ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲੇ ਦੀ ਬੱਕਰੇ ਤੇ ਬੱਕਰੀਆਂ ਦੀ ਮੰਡੀ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਆਪਾਂ ਅੱਜ ਗੱਲ ਕਰਦੇ ਹਾਂ, ਇੱਕ ਬਾਈ ਆ ਆਪਣਾ ਸਹਿਣੇ ਤੋਂ ਬੱਕਰੀਆਂ ਲੈ ਕੇ ਦੋ, ਤੇ ਉਹਦੀ ਸੁਣਦੇ ਹਾਂ ਗੱਲਬਾਤ। ਬਾਈ ਨੇ ਬੱਕਰੀਆਂ ਲੈ ਲਈਆਂ ਮਹਿੰਗੀਆਂ ਤੇ ਇੱਥੇ ਮੰਗਦਾ ਵੱਧ ਪੈਸੇ। ਦੇਖੀ ਜਾਂਦੀ ਆ ਬਾਈ ਨੇ ਬੱਕਰੀਆਂ ਕਿੰਨੇ ਦੀਆਂ ਵਿਕਦੀਆਂ ਨੇ, ਕਿੰਨੇ ਦੀਆਂ ਨਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਸਾਰੀ ਦੇਖਿਓ ਬਾਈ ਜੀ। YouTube channel ਆਪਣਾ JATT LIFE 76, ਇਹਨੂੰ ਸਬਸਕ੍ਰਾਈਬ ਕਰ ਦਿਓ ਬਾਈ ਲਾਜ਼ਮੀ। ਆਜੋ ਜੀ ਮੰਡੀ ਦੇ ਵਿੱਚ ਧਨੌਲੇ, ਦੇਖੀਏ ਸੌਦਾ ਬੱਕਰੀਆਂ ਦਾ। ਆਜੋ ਜੀ ਫਿਰ। ਮੰਡੀ 'ਚ ਬੁੱਧਵਾਰ ਨੂੰ, ਹਰੇਕ ਬੁੱਧਵਾਰ ਨੂੰ ਲੱਗਦੀ ਹੈ ਜੀ ਸੰਨਾ ਰੋਡ ਤੇ। ਹਰ ਇੱਕ ਬੁੱਧਵਾਰ ਨੂੰ ਸੰਨਾ ਰੋਡ ਤੇ ਮੰਡੀ ਲੱਗਦੀ ਹੈ ਬਾਈ ਜੀ। ਇੱਥੇ ਮੰਡੀ ਤੇ ਲਾਜ਼ਮੀ ਆਇਆ ਕਰੋ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ 78885 38188 ਤੇ ਕਾਲ ਕਰਿਓ ਜੀ ਤੇ ਵੀਡੀਓ ਬਣਵਾਇਓ ਜੀ। ਦੇਖੋ ਬਾਈ ਸੌਦਾ ਹੁਣ, ਆਜੋ ਬਾਈ ਜੀ।
ਲਾਹ ਕਿੱਥੇ ਆਇਆ ਵਾ ਮੇਮਣਾ ਹੁਣ ਤਾਂ ਦੋ ਵਾਰੀ, ਹੁਣ ਭੁੱਖਾ ਮਾਰਨਾ ਗਾ ਇਹ।
ਦੇਖੋ।
ਧਾਰਾਂ ਧੂਰਾਂ ਮਾਰ ਕੇ ਦੇਖ ਯਾਰ ਤੂੰ, ਕੋਈ ਚੱਕਰ ਨਹੀਂ।
ਟੈਸਟ ਵੀ ਜਾਂਦੀ ਹੈ ਬੱਕਰੀ।
ਐਂ ਤਾਂ ਹੈ?
ਬਾਈ। 16,000 ਦੀ।
ਨਹੀਂ, ਨਹੀਂ।
ਲਓ ਵੀ 16,000।
ਆਹੋ, ਤੇਰੀ 30 ਦੀ ਤਾਂ ਮੈਨੂੰ ਆਈ ਵੀ, ਮੈਂ 16 ਦੀ ਤੈਨੂੰ ਕਿਵੇਂ ਦੇ ਨਹੀਂ ਭਰਾ ਯਾਰ।
18 ਦੀ। ਚੱਲ ਵੀਡੀਓ
18।
ਨਾ, ਨਾ, ਬਣ ਜਾਣ, ਵੀਡੀਓ ਬਣਾ ਲਓ।
18,000 ਰੁਪਇਆ ਲੱਗ ਚੁੱਕਾ ਜੀ ਬੱਕਰੀ ਤੇ।
19,000 ਦੀ ਦੇ ਯਾਰ।
ਧਨੌਲੇ ਦੀ ਮੰਡੀ ਤੇ 19,000। ਬੋਲੀ ਚੱਲ ਪਈ ਜੀ, ਬੋਲੀ ਚੱਲ ਪਈ।
ਆਪਾਂ, ਮੈਨੂੰ ਇਹ ਮੇਰੀ ਗੱਲ ਸੁਣ ਲਾ, 32,000 ਰੁਪਏ ਦੀ ਆਈ ਪਈ ਹੈਗੀ।
ਚੱਲ।
32,000 ਦੀ।
ਘੱਟ ਵੱਧ ਕਰੋ।
ਇੱਕ ਮਿੰਟ ਬਾਈ।
ਠੀਕ ਹੈ ਜੀ।
ਜੇ ਹੁਣ ਖੜ ਜਾ, ਹੁਣ ਜੇ ਤੇਰੇ ਤੇ ਕਿਸੇ ਚੇਪੀ ਲਾ ਦੇਣਾ, ਇਹ ਚੇਪੀ ਲਵਾਉਣੀ ਕਰਨਾ ਏ।
ਹਾਂ ਜੀ, ਹਾਂ। ਬਸ ਫਿਰ ਕੋਈ ਗੱਲ ਨਹੀਂ।
ਮਾਂ ਦਾ ਮੁੱਲ ਹੀ ਦੇਖਣਾ ਨਾ।
ਹਾਂ। ਥੋੜੀ ਬਹੁਤੀ ਰੱਖੋ ਚੇਪੀ, ਬਾਹਲੀ ਤੁਸੀਂ ਵੀ ਨਾ ਗਲਤ ਕਰੋ ਨਾ।
ਤਾਂ ਨਾ ਨੇ।
ਫਿਰ ਉਹੀ ਗੱਲ ਹੈ ਨਾ।
ਠੀਕ ਹੈ ਗੱਲ।
ਸਹੀ ਰੇਟ ਜਾ ਹੋਵੇ ਬਸ ਫਿਰ।
ਸੌਦੇ ਵਿੱਚ ਗੁੱਸਾ ਗਿਲਾ ਕੋਈ ਨਹੀਂ।
ਹਾਂ, ਹਾਂ।
ਪੁੱਗੂ ਦੇਈ ਨਾ, ਨਾ ਦੀ, ਕੋਈ ਮੁੰਡਾ ਤੇਰੇ ਨਾਲ ਹੈ।
ਠੀਕ ਹੈ।
ਮੁੰਡਾ ਮੇਰੇ ਨਾਲ ਸਹੀ ਹੈ।
ਉਹ ਮੇਰੇ ਠੱਗੀ ਥੋੜਾ ਮਾਰਨਾ ਆਪਾਂ ਨੇ।
ਹਾਂ, ਹਾਂ।
ਆ ਲਾਭ ਚੱਲੀ ਜਾਂਦੇ ਨੇ, ਨਹੀਂ।
ਨਹੀਂ, ਨਹੀਂ, ਠੀਕ ਆ, ਠੀਕ ਆ ਜੀ।
ਪੈਸੇ ਦੋ ਵਾਰਾਂ ਗਿਣੀ ਯਾਰ।
ਹਾਂ।
ਜੇ ਚੱਤ ਮੈਨੂੰ ਦੇ ਦੀ ਨਾ ਸੀ ਇਹ ਤੇਰਾ ਕਹਿੰਦਾ।
ਹਾਂ, ਹਾਂ।
ਪੁਰਾਣਾ ਵੀ ਮੋੜ ਦੀ ਚਾਹੇ।
ਇਹ ਕੱਲੀ ਦਾ।
ਹਾਂ, ਕੱਲੀ ਦਾ ਕੀ ਹੈ?
ਇਹਦਾ ਕਿਸੇ ਨੇ ਕੀ ਕਰਨੀ ਆ?
ਲਓ ਵੀ ਕੱਲੀ ਦਾ ਸੌਦਾ।
ਤੈਨੂੰ 19,000 ਦਾ ਲਾਇਆ।
ਨਹੀਂ।
19।
19 ਨਹੀਂ ਬਾਈ।
ਹੋਰ ਫਿਰ ਕਿੱਥੇ ਕਹਿੰਦਾ ਤੂੰ?
ਮੈਂ ਕਹਿੰਦਾ ਯਾਰ ਤੈਨੂੰ ਮੈਂ 29,000 ਦੀ ਦੇ।
29,000 ਤੇ ਆ ਗਿਆ ਜੀ ਬੰਦਾ, 1000 ਘਟ ਗਿਆ।
ਤੈਨੂੰ ਮੈਂ ਸਿੱਧੀ ਗੱਲ 29,000 ਦੀ ਦੇ ਦੂੰ ਬਾਈ।
1000 ਘਟ ਚੁੱਕਾ ਜੀ ਬੰਦਾ।
ਬਾਈ ਮਿਲਣੀ ਨਹੀਂ।
ਕਿਹੜਾ ਪਿੰਡ ਆ ਬਾਈ?
ਪਈ ਵੀ ਹੈ ਨਾ ਮੈਨੂੰ ਬਾਈ ਯਾਰ, 30 ਦੀ ਤਾਂ ਮੈਨੂੰ ਪਈ ਵੀ ਆ ਇਹ। 50 ਚ ਦੋਨੇ ਪੈ ਗਈਆਂ ਨੇ।
ਆ ਮੇਮਣੀ ਵੀ ਕੋਨੀਆਂ ਦੇਖੋ।
ਦੇਖ ਲੈ।
ਬਾਈ, ਕਦੋਂ ਮਰਜੀ ਵੇਚ ਲਈ ਬੱਕਰੀਆਂ।
ਹਾਂ।
ਮੈਂ ਲੈ ਵੀ ਕਰਨਾ ਕਦੋਂ ਤੈਨੂੰ ਘਾਟਾ ਪਾਉਣ ਨੂੰ, ਕਦੋਂ ਮਰਜੀ ਵੇਚ ਲਈ।
ਪਾਉਣ ਇਹ ਤਾਂ ਗੱਲ ਹੈਗੀ ਆ, ਮੈਨੂੰ ਪਤਾ ਬਾਈ ਯਾਰ ਹੁਣ ਇਹ।
ਬੱਕਰੀਆਂ ਤੇਰੇ ਘਾਟੇ ਨਾਲ।
ਜੋ ਧੋਖੇ ਨਾਲ ਚੀਜ਼ ਆ ਜੇ ਫੇਰ ਤਾਂ ਬਣਦੀ ਹੈ।
ਧੋਖਾ ਮੈਂ ਤਾਂ ਤੇਰੇ ਨਾਲ ਕਰਾਇਆ ਨਹੀਂ।
ਬਸ ਫਿਰ ਉਹੀ ਗੱਲ ਆ, ਤੂੰ ਤਾਂ ਨਹੀਂ ਕਰਾਇਆ, ਤੂੰ ਬਸ ਰੇਟ ਲਾਤਾ, ਮੈਂ ਤੈਨੂੰ ਦੱਸ ਤੇ ਬਾਈ 32,000
ਆ ਫੜ ਜਾ, ਤੈਨੂੰ ਦੀ ਨਾ ਸੀ, ਆ ਫੜ ਯਾਰ।
ਫੜ ਨਹੀਂ,
ਫੜ ਲਾ। ਕਰੰਟ ਤਾਂ ਮਾਰਦਾ ਨਹੀਂ ਇਹ।
ਤੂੰ ਬੋਲ ਕਿੰਨੇ ਮਾੜੇ?
ਯਾਰ ਮੋੜ ਬਣੀ ਵੀ ਇੱਕ ਤੇਰੇ ਕਰੰਟ ਮਾਰੂ ਯਾਰ।
ਹਟ ਜੀ ਯਾਰ, ਤੇ ਪੂਰੇ 20,000 ਦੀ ਬੱਕਰੀ ਦੇ ਦੇਣੀ ਹੈ, ਨਹੀਂ ਫਿਰ ਟੈਂਪੂ ਚੜਾ।
ਕਿਹੜਾ ਪਿੰਡ ਆ ਬਾਈ ਤੇਰਾ ਓਏ?
ਸਹਿਣਾ ਜੀ ਆਪਣਾ।
ਸਹਿਣਾ, ਬੱਲੇ, ਮੇਰੇ ਪਿੰਡ ਕੋਲੋਂ ਓਏ।
ਨਹੀਂ ਨਹੀਂ।
ਕਿਵੇਂ ਬਾਈ, ਮਹਿੰਗੀਆਂ ਲੈ ਆਏ ਇੱਥੇ ਤੁਸੀਂ?
ਮਹਿੰਗੀਆਂ ਲਿਆਏ ਜੀ ਅਸੀਂ ਬਸ।
ਕਿਹੜੀ ਮੰਡੀ ਤੋਂ ਲਿਆਂਦੇ ਸੀ?
ਬਸ ਥੋੜਾ ਧੋਖਾ ਹੋ ਗਿਆ। ਇੱਕ ਗੱਲ ਆਈ।
ਇਹ ਬੱਕਰੀ ਮਹਿੰਗੀ ਲੈ ਆਇਆ।
ਇਹ ਸੂਣ ਵਾਲੀ ਸੀਗੀ ਜੀ ਬੱਕਰੀ, ਇਹ ਐਂ ਲੱਗਦਾ ਸੀ ਵੀ ਤਿੰਨ ਮੇਮਣੇ ਦਊਗੀ।
ਬੱਚਾ ਹੈ।
ਹਾਂ।
ਸਹਿਣੇ ਨਹਿਰ ਤੋਂ ਉਰਲੇ ਪਾਸੇ ਕਰ ਕਿ ਪਰਲੇ ਪਾਸੇ ਬਾਈ?
ਸਹਿਣੇ ਨਹਿਰ ਤੋਂ ਤਾਂ ਜੀ ਇੱਧਰ ਹੀ ਆ ਰਾਤ।
ਤੁਸੀਂ ਕੀ ਕਹਿੰਦੇ ਤੇ ਜੀ? ਦੱਸਿਓ ਮਾੜਾ ਜਿਹਾ, ਕੀ ਕਹਿੰਦੇ?
ਦੱਸਿਓ, ਤੁਸੀਂ ਦੱਸੋ ਜੀ।
ਰੁਪਇਆ 20,000 ਬਾਬਾ ਯਾਰ ਬੱਕਰੀ ਦੇ।
ਇੱਥੇ?
ਹਾਂ।
ਅੱਛਾ ਜੀ।
ਇਹ ਜੇ 30 ਦੇ, ਜੇ 40 ਦੇ।
ਹੋਰ ਨਹੀਂ ਮਾਰਦਾ ਹੈਗਾ ਮੈਂ।
ਹਾਂ, ਆਪਾਂ 29,000 ਰੁਪਇਆ ਮੰਗਦੇ ਜੀ।
ਹੱਕ ਵਾਲਾ ਕੋਈ ਗੱਲ ਨਹੀਂ, ਚਲੋ ਤੂੰ ਜੇ
29 ਦਾ ਹਾਂ, ਹਾਂ।
ਇਹ ਵਿਚਾਰਾ ਲੁੱਟਿਆ ਗਿਆ ਮੰਡੀ ਤੇ, ਠੱਗਿਆ ਗਿਆ। ਕਿਹੜੀ ਮੰਡੀ ਤੋਂ ਲਿਆ ਦੀ?
ਆ ਬਾਈ ਬਸ ਇੰਨਾ ਨਾ ਮੰਡੀ ਕਿਹੜੀ ਮਰਜ਼ੀ ਆ, ਬਾਈ ਨੂੰ ਪਤਾ ਹੀ ਆ ਮੰਡੀ ਦਾ ਤਾਂ ਨਹੀਂ ਹੈਗੀ।
ਇੰਨਾ ਕਾਹਨੂੰ ਮੈਂ ਉਹ ਕਰਦਾ।
ਕਰ ਦਿਓ ਜੀ ਵੀਡੀਓ ਸ਼ੇਅਰ ਦਾ।
ਇਹ ਬੰਦਾ ਨਹੀਂ ਸੀਗਾ।
ਜਦ ਆਪਾਂ ਤਾਂ ਨਾ ਇਹ ਵਿਚਾਰੇ ਨਾਲ ਧੋਖਾ ਕਰਾਉਣਾ ਹੈ।
ਨਾ ਬਾਈ, ਜੇ ਤਾਂ ਬਣਦਾ ਰੇਟ ਦੇ, ਸਹੀ ਹੈਗਾ।
ਨਾ ਬਾਈ, ਬਾਈ ਖੜ ਜਾ
ਮੈਂ ਵੀ
ਬਾਈ, ਅਗਲੇ ਮੂਹਰੇ ਵੇਚਣੀ ਬੁੱਚਣੀ ਹੁੰਦੇ 30 ਲੈ ਕੇ ਅਗਲਾ
ਬੱਕਰੀ ਮਹਿੰਗੀ ਆ ਗਈ।
30 ਦੀ ਤਾਂ ਬੱਕਰੀ ਮਹਿੰਗੀ ਹੋਈ।
ਅੱਧੇ ਬੱਕਰੀ 20,000 ਰੁਪਏ ਲੱਗਦਾ ਹੈਗਾ।
ਠੀਕ ਹੈ।
ਇਦੋਂ ਕਹਾ ਕਿਸੇ ਨੂੰ ਪੰਜੀ ਲਾਉਣੀ ਯਾਰ ਹੁਣ।
ਐਦੂ ਕਹਾ ਫਿਰ ਇਹ ਮੈਨੂੰ ਹੁਣ ਮੰਨ ਲਾ ਲਵਾ ਲਾਂਗੇ ਆਪਾਂ, ਸੂਣ ਵੇਲੇ ਬਸ ਫਿਰ ਵੇਚਾਂਗੇ।
ਹਾਂ, ਇਹਦਾ ਰੱਖ ਲੈ, ਤੇਰੀ ਪੂਰੇ ਕਰ ਜੂਗੀ।
ਹਾਂ, ਫੇਰ ਤਾਂ ਪੂਰੇ ਕਰ ਜੂਗੀ।
ਠੀਕ ਹੈ ਗੱਲ।
ਜੇ ਤੂੰ ਐਂ ਕਹੇ
ਜਿਵੇਂ ਆਪਾਂ ਨੂੰ ਆਈ ਸੀ, ਉਸ ਟਾਈਮ ਬਸ ਸਹੀ ਹੋ।
ਗੱਲ ਤਾਂ ਐ ਨਾ, ਵੱਡੀ ਹੋ ਗਈ ਕੁਛ ਦੀ ਇਹ।
ਠੀਕ ਹੈ।
ਬਸ ਬਸ, ਕੋਈ ਨਾ ਹੀ ਬਸ ਪਾਲ।
ਨਸ਼ਾ ਕਰ ਗਈ ਯਾਰ, ਇਹਨਾਂ ਨੇ ਮਾੜਾ ਮੋਟਾ ਯਾਰ ਖਿੱਚ ਖੁੱਚ ਕੇ ਬਾਅਦ।
ਨਹੀਂ ਨਹੀਂ, ਠੀਕ ਹੈ ਬਾਈ, ਇਹ ਤਾਂ ਗੱਲ।
ਹਜ਼ਾਰ ਖੰਡ ਇਹ ਵਿੱਚ ਲੈਣਗੇ ਯਾਰ ਇਹ।
ਹੁਣ ਮੈਂ ਜੇ 1000 1500 ਘਾਟਾ ਖਾ ਸਕਦਾ ਜੀ ਹੁਣ ਬਾਹਲਾ।
ਅੱਛਾ, ਠੀਕ ਹੈ।
ਹਨਾ ਜੀ।
ਆ ਬੱਕਰੀ ਤੇ
ਠੀਕ ਹੈ ਬਾਈ।
ਚੇਪੀ ਵੱਡੀ ਧਰੀ ਆ ਯਾਰ।
ਹਾਂਜੀ ਹਾਂ।
ਤੇ ਮਹਿੰਗੀਆਂ ਲੈ ਲਿਆ ਬਾਈ, ਮਹਿੰਗੀਆਂ ਲਿਆ ਥੋੜੀਆਂ ਜਿਹੀਆਂ ਬੱਕਰੀਆਂ।
ਜੋੜੀ ਇਹ
ਜੋੜੀ 50 ਦੀ ਲੈ, 25 ਦੀ ਪਈ ਫਿਰ ਆਹ ਇਹਨੂੰ।
ਹਾਂ, ਧਨੌਲਾ ਬੱਕਰਾ ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ।
ਜੋੜੀ 50 ਦੀ, 25।
ਆਜੋ ਕਰਾਂ ਬਾਈ ਦਵਾ ਦਵ ਮੰਡੀ ਦੇ ਵਿੱਚ ਧਨੌਲੇ।
ਇਹਦੇ ਮੇਰੀ ਗੱਲ ਸੁਣ, ਹੋਰ ਆਓ, ਇਹਦੇ ਵੀ 16,000 ਲਵਾਤਾ ਆਪਾਂ ਨੇ, 17 ਇਹ ਵੀ ਨਹੀਂ ਬਈ।
ਲਓ ਵੀ, ਇਹਦੇ ਵੀ 16 17,000।
ਵੱਢਣ ਵਾਲੀ ਲੱਗ ਗਈ ਆ। 16 ਲੱਗ ਗਿਆ। ਹਾਂ, 16,000 ਰੁਪਇਆ ਲੱਗ ਗਿਆ।
ਦੇਖ ਲਈ ਚੀਜ਼।
ਵੀ ਨਹੀਂ ਪੈਂਦਾ ਯਾਰ ਹੁਣ ਕਰਨ ਦਾ ਯਾਰ।
ਗਰਮੀ ਕਰਕੇ ਖਾਂਦੇ ਘੱਟ ਨਹੀਂ ਲੋਕ। ਦੇਖ ਲਓ ਜੀ, ਇਹ ਬਣਦੀ ਆ।
ਨਾ ਇੱਧਰ ਪਤਾ ਕੁਛ ਨਹੀਂ, ਇੱਧਰ।
ਬਾਲੀ ਵੇਲੇ ਇਹਨੂੰ ਦੇਖ ਲਓ।
ਇਹਦਾ ਕੋਈ ਹੱਡ ਮਾਰ ਹੋਏ ਨਾ ਚੱਲਣੀ।
ਹੈਗਾ ਕੋਈ ਬੰਦਾ ਇਹਨੂੰ?
ਬੰਦੇ ਤਾਂ ਸਾਰੇ ਹੀ ਖੜੇ ਆ।
ਨਹੀਂ ਨਹੀਂ, ਐ ਗੱਲ ਹੈ ਬੰਦੇ।
ਇਹਦੇ 12,000 ਦੇ ਗਾਹਕ ਅੱਜ ਹੁਣ।
ਗਾਹਕ ਕਹਿੰਦੇ ਵੀ ਗਾਹਕ ਹੈ ਕੋਈ
12,000 ਗਾਹਕ ਤੇ ਦੇਣੀਆਂ ਦੇ।
ਬੰਦੇ ਤਾਂ ਹੈਗੇ ਜੀ।
ਇਹ ਬਾਈ
ਗਾਹਕ ਇਹਦਾ ਬੱਕਰੀ ਦਾ।
ਸੂਣਾ ਹੀ ਨਹੀਂ
ਮੈਂ ਤਾਂ ਸੂਣ ਵਾਲੀ ਦੇ ਹਿਸਾਬ ਨਾਲ ਲਿਆ ਜੀ।
ਜਮਾ ਫੰਡਰਾ।
ਸੂਣ ਵਾਲੀ ਹਿਸਾਬ ਨਾਲ ਦੇਤੀ ਉਹਨਾਂ ਨੇ ਯਾਰ ਬਸ।
ਆਹ ਢਿੱਡ ਦੇਖ ਕੇ ਲੈ ਲਈ ਤੂੰ।
12 ਦੇ ਗਾਹਕ ਅਸੀਂ ਹੈਗੇ ਅੱਜ ਹੁਣ।
ਤੁਸੀਂ ਲੈਂਦੇ ਹੋ? ਫੰਡਰ ਆ ਗਈ।
ਫੰਡਰਾ ਬੱਕਰੀ।
ਹਾਂ ਜੀ ਹਾਂ।
ਜਮਾ।
ਮੈਂ ਵੀ ਬਸ ਐਂ ਲੈ ਲਈ ਜੀ ਇਹ।
ਫਸ ਗਿਆ ਵਿਚਾਰਾ।
ਇਹ ਜਦੋਂ ਮੰਨ ਲਓ ਰੱਜੀ ਵੀ ਸੀ ਪੂਰੀ।
ਕਿਹੜੀ ਦੇ?
ਵਧੀਆ।
ਇਹਦੇ 20 ਲਾਏ ਜੀ।
ਜੇ ਬੱਕਰੀਆਂ ਵੇਚਣੀਆਂ ਤਾਂ ਠੀਕ ਹੈ ਨਾ ਗੱਲ?
ਇਹਦੇ ਜੀ 20,000 ਕਹਤਾ ਜੀ ਇਹਦੇ।
ਠੀਕ ਹੈ।
ਹਾਂ।
ਅੱਛਾ।
20,000 ਰੁਪਏ ਕਹਿੰਦਾ ਇਹਦਾ ਲੈ।
ਉਹ ਗਏ ਸੀ।
ਇਹ ਕਹਿੰਦਾ ਲੈ ਲਈਆਂ ਮਹਿੰਗੀਆਂ।
ਥਣ ਥੁਣ ਦੇਖ ਲੈ ਪਹਿਲਾਂ, ਦੰਦ ਦੇਖ ਲੈ।
ਹਾਂਜੀ, ਚੱਲਦਾ ਓਕੇ ਓਕੇ।
ਚੱਲਦਾ 20,000 ਦੀ ਚੱਲਦੀ ਆ।
20,000 ਦੀ ਨਹੀਂ ਚੱਲਣੀ ਜੀ।
ਕਿੰਨੇ ਦੀ ਚੱਲੂਗੀ?
29,000 ਦੀ ਚੱਲੂਗੀ। 29,000 ਦੀ।
ਫੇਰ ਨਹੀਂ ਚੱਲਣੀ।
ਹਾਂ, ਤੇਰੇ ਵੱਧ
ਕਰ ਦਿਓ ਵੀਡੀਓ ਸ਼ੇਅਰ ਦਾ।
ਤੇਰਾ ਮੇਮਣਾ ਵੀ ਹਜੇ ਕੋਨਾ ਨਿਕਲ ਗਿਆ ਨਾ। ਬਾਕੀ ਆਈ ਮੇਰਾ ਤੇਰਾ ਮੇਮਣਾ ਵੀ ਕੋਨਾ ਨਿਕਲਦੇ ਭਾਵੇਂ।
ਹਾਂ, ਪਤਾ ਹੀ ਨਹੀਂ ਹੈਗਾ।
ਕੋਨਾ ਹੀ ਆ, ਸਿੰਗ ਨਹੀਂ ਕੱਢਦਾ ਬਾਈ। ਕੋਨਾ ਕੋਨਾ ਸਿੰਗ ਨਹੀਂ ਕੱਢਦਾ ਮੇਮਣਾ।
ਲੈ ਵੀ ਸਹਿਣੇ।
ਮੇਰੀ ਗੱਲ ਦੱਸ ਦੇ, 30,000 ਦੇ ਵੇਚੋ ਫਿਰ ਕਹਾਂਗਾ 30 ਜਿੱਥੇ ਲੈਂਦਾ
ਨਾ।
ਨਾ।
30 ਚ ਪਈ ਵੀ ਹੈ ਜੀ, ਆਪਾਂ ਨੂੰ ਪਤਾ ਵੇਚਣ।
ਬਾਈ ਨੂੰ ਕਹਿੰਦਾ ਕਿ ਮੈਨੂੰ ਕਹਿੰਦਾ 30 ਚ ਪਈ ਵੀ ਆ।
ਕਿੰਨਾ?
ਇਹਦਾ 20 500 ਦੇਖ ਲੈ।
ਨਹੀਂ ਬਾਈ, ਬਣਨਾ ਇਹ।
ਇੰਨਾ ਕੁ ਤਾਂ ਮੈਂ ਕਰਦਾ।
ਨਹੀਂ ਭਰਾ ਯਾਰ।
ਜੇ ਤੇਰੇ ਚਲੋ ਕੋਈ ਗੱਲ ਨਹੀਂ, ਤੇਰੀ ਮਰਜ਼ੀ।
ਨਹੀਂ ਬਣਦਾ ਹੁੰਦਾ ਮੈਂ ਤੁਹਾਨੂੰ ਕਹਿ।
ਕਰ ਦਿਓ ਵੀਡੀਓ ਸ਼ੇਅਰ ਦੱਬ ਕੇ, ਚੈਨਲ ਸਬਸਕ੍ਰਾਈਬ।
ਇਹਦਾ ਦੇਖ ਲਓ ਜੀ ਬਣਦਾ ਤਾਂ।
ਧਨੌਲਾ ਬੱਕਰਾ ਮੰਡੀ।
ਇਹ ਕਿੰਨੇ ਦੀ ਦੇਣੀ ਆ?
ਤੂੰ ਮੈਨੂੰ ਦੱਸ ਦੇ ਬਈ।
ਹਾਂ, ਕਰ ਦਿਓ ਜੀ ਵੀਡੀਓ ਸ਼ੇਅਰ, YouTube channel ਆਪਣਾ
ਉਹ ਤੁਰ ਗਿਆ ਸੀ ਹੁਣ ਅਸੀਂ।
JATT LIFE 76, ਇੱਕ ਫਾਰਮਰ ਵੀਡੀਓ ਨਹੀਂ ਹੈ ਜੀ, ਇਹਨਾਂ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਧਨੌਲਾ ਬੱਕਰਾ ਮੰਡੀ ਹੈ ਜੀ, ਦੇਖ ਸਕਦੇ ਹੋ ਵੀਡੀਓ। ਇਹ ਦੇਖੋ ਦ੍ਰਿਸ਼ ਸਾਰਾ। ਲਓ ਬਾਈ, ਬਹੁਤ ਵਧੀਆ ਮੰਡੀ ਭਰੀ ਹੈ ਜੀ। ਕਰ ਦਿਓ ਬਈ ਵੀਡੀਓ ਸ਼ੇਅਰ ਬਾਈ ਦੱਬ ਕੇ। ਲਓ ਵੀ ਧਨੌਲਾ ਬੱਕਰਾ ਮੰਡੀ ਤੇ ਬੱਦਲ ਵੀ ਹੋ ਗਏ ਬਈ ਜੀ। ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੀ ਹੈ ਜੀ ਮੰਡੀ, ਪੂਰੀ ਹੱਟਾ ਫੁੱਲ ਸਟਾਪ ਮੰਡੀ ਹੈ ਜੀ।
ਫੜਾ, ਹਿਸਾਬ ਨਹੀਂ ਕਰੂੰਗਾ ਜੀ, ਇਹੀ ਤੇਰੀ ਪੱਠਾ ਆ। ਇਹ ਵੱਧ ਦੀ ਕੀ ਵੇਚਣੀ ਆਪਦੀ ਯਾਰ, ਆ ਫੜਾ ਤਾਂ ਕਾਪੀ ਹੋ ਗਈ।
ਲਓ ਵੀ ਦੇਖੀ ਜਾਂਦੇ ਆ।
ਠੀਕ ਆ ਫਿਰ ਹੁਣ ਕੀ
ਕਾਪੀ ਦੀ 10,000 ਰੁਪਏ।
ਕਿੰਨੇ ਦੇ?
21 ਲਾਇਆ ਸੀ ਅਸੀਂ ਤਾਂ।
ਕਿੰਨੇ ਦੇ ਵਿਕਦੇ ਨੇ?
ਤੈਨੂੰ 6-6000 ਦੇ ਬੋਲ ਕਿੰਨੇ ਚੱਕਣੇ ਨੇ?
10,000 ਦੇ।
10-10,000 ਨੂੰ ਮੇਮਣੇ ਕਹਿੰਦਾ।
ਉਹ ਚੱਕ ਲਾ।
ਧਨੌਲਾ ਬੱਕਰਾ ਮੰਡੀ ਹੈ ਜੀ, ਆਜੋ ਕਰਾ ਦਬਾ ਦਾ ਵੀਡੀਓ ਦੇ ਵਿੱਚ ਕਰ ਦਿਓ ਸ਼ੇਅਰ।
ਪੈਸੇ ਵੀ 10,000 ਥੋੜਾ 10,000 ਥੋੜਾ ਫਿਰ।
ਮੈਂ ਤੇਰੀ ਗੱਲ ਮੰਨ ਗਿਆ, ਪਲੀ ਪਈ ਆ ਇਹ। 10 ਲੈ।
ਮੰਨ ਲਾ ਗੱਲ ਮੇਰੀ, ਮੰਨ ਲਾ ਗੱਲ। ਨਹੀਂ ਨਹੀਂ, ਤੇਰੇ ਪੱਖ ਤੇ ਮੈਂ ਹੁਣ।
ਕੋਈ ਨਾ ਕੋਈ ਨਾ।
ਕਰ ਲੋ ਭਲਾ ਲੋਕਾਂ ਦਾ ਯਾਰ।
ਵੇਚ ਲੈ।
ਵੇਚ ਲਓ।
ਇਹਦੇ ਵਾਲੀ ਗੱਲ ਕਰ ਲੈਣੇ ਆ। ਮੈਂ ਪੁੱਤ ਕੋਈ ਗੱਲ ਨਹੀਂ, ਸਾਨੂੰ ਗੁੱਸਾ ਦਾ
ਫਿਰ ਪੈਸੇ ਵੀ ਕੱਚੇ ਨਹੀਂ ਨਾ ਲਾਏ।
ਨਹੀਂ, 10,000 ਕਹਿੰਦਾ, 10,000 ਦਾ ਮੇਮਣਾ ਕਹਿੰਦਾ, 15,000 ਦੀ ਬੱਕਰੀ ਕਹਿੰਦਾ। ਠੀਕ ਆ, 10,000 ਦਾ ਮੇਮਣਾ, 5000 ਮੈਂ ਨਾਲ।
ਬਾਈ ਮੇਮਣੇ ਵੀ ਜਾ ਕੇ ਦੇਖ ਘਰੇ ਤੂੰ।
ਉਹ ਕੋਈ ਨਹੀਂ ਯਾਰ ਬਾਈ, ਇਹ ਤਾਂ 3 ਰੁਪਈਆ, ਇਹ ਨਾ ਕਹਿਆ ਕਰੋ।
ਨਾਲ ਲਿਆਉਣੇ ਦੀ ਜਾ ਕੇ।
ਆਪਣੇ ਕੋਲ ਹੀ ਸੌਣਾ ਇਹ।
ਹਰੇਕ ਨੂੰ ਆਪਾਂ ਉਹਦੇ ਮਾਲ ਸਿਉਣਾ ਯਾਰ।
ਤੇਰਾ ਤਾਂ ਇਹ ਸੌਣਾ ਬਾਈ। ਨਾ ਸਹੀ ਹੈਗਾ। ਤੇਰੀ ਰੋਜੀ ਰੋਟੀ ਆ ਯਾਰ, ਚੰਗਾ ਫਿਰ ਤੈਨੂੰ ਕਿਹੜਾ ਘਰੇ ਦੇ ਦੂਗਾ ਖਾਣ ਨੂੰ?
ਨਹੀਂ ਹੋਣਾ।
ਜੇ ਮੇਰੇ ਚੰਗੇ ਨਾ, ਮੈਂ ਕਿਹਾ ਤੇਰੇ ਘਰੇ ਜਾਊਂ।
ਠੀਕ ਆ, ਬਣਦਾ ਨਹੀਂ ਹੋਈ ਗੱਲ।
ਇਹਦਾ ਇਹੋ ਜਿਹਾ ਹੁਣ ਯਾਰ ਉੱਚਾ ਖੜਾ ਗਾ, ਫਿਰ ਤੂੰ ਨਾ ਮੁੜਿਆ ਮਾੜਾ ਮੋਟਾ। ਨਹੀਂ ਯਾਰ, ਇਹ ਕਿਹੜਾ ਸਮਝ ਨਹੀਂ ਦਿੰਦਾ। ਮੈਂ ਤੈਨੂੰ ਦੱਸ, ਇਹ ਬੰਦੀ ਆ ਤਰਸ ਤਰਸ ਪਤਾ ਨੀ ਕਿਸੇ ਨਾਲ ਬਾਹ ਪੈ ਗਿਆ ਵਾ।
ਜੱਟ ਆ ਉਹ।
ਜੱਟ ਦਾ ਹੈਗਾ ਫਿਰ ਹਿਸਾਬ
ਕਰ ਦਿਓ ਜੀ ਵੀਡੀਓ ਸ਼ੇਅਰ।
ਇਹ ਤਾਂ ਬੰਦਾ ਨੂੰ ਯਾਰ।
10.5।
ਜਵਾਬ ਦੇ ਮਾਰੇ ਜਾਣਗੇ ਯਾਰ।
ਉਹ ਪੱਕੇ ਲਾ ਦੇ ਯਾਰ, ਕਿਉਂ ਕਿ
ਖੜੇ
ਲਾ ਦੇ, ਦੇ ਦੇ ਬਈ ਹੁਣ, ਦੇ ਦੇ ਦੁਬਾਰਾ ਲਾ ਦੇ, ਦੇ ਦੀ ਬਈ ਹੁਣ।
ਲਿਖਾਈ ਵੀ ਆਪਣਾ ਨਹੀਂ ਉੱਤੇ।
ਨਾ ਫਾੜੀਆਂ ਦੇਣ ਨੂੰ ਦੀ ਨਹੀਂ।
ਹਾਂ ਬਈ, ਦੇ ਦੀ ਬਈ ਹੁਣ, ਠੀਕ ਆ।
ਮੈਂ ਤੇਰੇ ਮੁੜ ਕੇ ਪੂਰੇ 11,000 ਦੀ ਹੋ ਗਈ ਯਾਰ, ਦਫਾ ਹੋ ਯਾਰ।
ਫੜ ਨੋਟ 500 ਦਾ ਯਾਰ।
ਮੈਨੂੰ ਮਰਜੀ ਬੱਚੀ ਯਾਰ।
ਠੀਕ ਆ ਫਿਰ ਗੱਲ ਯਾਰ। ਆ ਲਾਈ ਦਾ ਅੰਦਰ ਡਾਣੀ ਪੱਠ ਦਾ ਸੌਦਾ ਸੀ ਆਈਦਾ ਕਰ ਦੋ ਵੀਡੀਓ ਸ਼ੇਅਰ ਜੀ। ਬੱਕਰੀ ਦਾ ਸੌਦਾ ਤੇ ਬੱਕਰੀ ਦਾ ਸੌਦਾ ਰਹਿ ਗਿਆ ਵਿੱਚ, ਤੁਹਾਨੂੰ ਪਤਾ ਹੀ ਆ, ਤੁਸੀਂ ਵੀਡੀਓ ਦੇਖੀ ਹੋਊ ਨਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਅੱਗੇ ਤੋਂ ਫੇਰ ਮਿਲਾਂਗੇ ਜੀ ਅਗਲੀ ਵੀਡੀਓ ਵਿੱਚ। ਓਕੇ ਬਾਈ।